ਹਾਂਜੀ, ਆਪਾਂ ਪਹੁੰਚ ਗਏ ਆ ਸਮਾਣੇ ਤੇ ਆਪਾਂ ਵੀਡੀਓ ਰਸਤੇ 'ਚ ਬਿਲਕੁਲ ਨਹੀਂ ਬਣਾਈ ਤੇ ਨਾ ਬਣਾਈ ਆਪਾਂ ਘਰੇ।
ਇੱਕ ਪਤੰਗ ਲੈ ਲੈਣ ਦਿਓ ਪਾਪਾ, ਪਾਪਾ ਪਤੰਗ ਪਤੰਗ ਲੈ ਲੈਣ ਦਿਓ, ਰੁਕੋ।
ਤੇ ਸਮਾਣੇ ਪਹੁੰਚ ਗਏ ਆਪਾਂ। ਆਪਾਂ ਆ ਜਾਂਦੇ ਆ ਦੁਬਾਰਾ ਬਾਈ ਨੂਰ।
ਨਹੀਂ ਯਾਰ, ਰੋਕ ਲਓ ਇੱਕ ਮਿੰਟ।
ਤੇ ਸਮਾਣੇ ਆਪਾਂ ਪਹੁੰਚ ਚੁੱਕੇ ਆ ਤੇ ਬਾਕੀ ਤੁਹਾਨੂੰ ਸਾਰੀ ਅਪਡੇਟ ਘਰ ਜਾ ਕੇ ਦਿੰਨੇ ਆ। ਬਸ ਘਰ ਪਹੁੰਚਣ ਵਾਲੇ ਹੀ ਆ ਦੋ ਚਾਰ ਮਿੰਟ 'ਚ, ਤੇ ਜਾ ਕੇ ਗੱਲਬਾਤ ਕਰਦੇ ਆ ਆਪਾਂ।
ਦੋ ਚਾਰ ਮਿੰਟ, ਦੋ ਚਾਰ ਮਿੰਟ ਦੀ ਬੱਸ ਪਹੁੰਚ ਹੀ ਗਈ ਆ ਰਹੇ ਆ।
ਆਹੋ, ਮਤਲਬ ਦੋ ਮਿੰਟ ਤਾਂ ਲੱਗਣਗੇ ਹੀ।
ਨਹੀਂ, ਆਰਾਮ ਨਾਲ, ਸਾਰਾ ਨਾ ਪਾਇਓ ਅਜੇ। ਅਜੇ ਰੁਕ ਜਾਓ, ਫਿਰ ਇਹ ਵੀ ਨਾ ਆਵੇ ਉਬਲਦਾ ਬਾਅਦ ਤੋਂ ਹੀ ਘੱਟ ਨਾਲੇ ਰੱਖੋ ਇਹਨੂੰ। ਕੋਈ ਨਹੀਂ, ਮਲਾਈ ਵਿੱਚ ਹੀ ਜਾਏਗੀ।
ਹਾਂਜੀ, ਤੇ ਮਿੱਤਰੋ ਆਪਾਂ ਸਮਾਣੇ ਪਹੁੰਚ ਚੁੱਕੇ ਸੀ ਤੇ ਗੁੱਡ ਈਵਨਿੰਗ ਜੀ, ਸਵਾਗਤ ਹੈ ਸਾਰਿਆਂ ਦਾ ਨਵੀਂ ਵੀਡੀਓ 'ਚ। ਤੇ ਵੀਡੀਓ ਮੁੜ ਕੇ ਆਪਾਂ ਬਣਾਈ ਨਹੀਂ ਤੇ ਸਮਾਣੇ ਪਹੁੰਚ ਕੇ ਵੀਡੀਓ ਹੁਣ ਆਪਾਂ ਸ਼ਾਮ ਨੂੰ ਸਟਾਰਟ ਕੀਤੀ ਤੇ ਨਾਲ ਦੀ ਨਾਲ ਹੀ ਆਪਾਂ ਸ਼ੁਰੂ ਕਰ ਦਿੱਤਾ ਗਜਰੇਲਾ ਬਣਾਉਣਾ। ਤੇ ਗਜਰੇਲੇ 'ਚ ਪੈਣਾ ਸਮਾਨ ਇਹ ਕੀ ਕੀ ਹੈ ਮੈਨੂੰ ਵੀ ਨਹੀਂ ਪਤਾ। ਮੂੰਗਫਲੀ, ਗਿਰੀ ਤੇ ਮੇਵੇ, ਹੋਰ ਕੀ ਕੀ ਆਈਟਮ ਹੈ, ਬਦਾਮ, ਤੇ ਨਾਲ ਖਲਾਰੀ ਵੀ ਜਾਨਾ ਮੈਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਕਿ ਸਾਰੇ ਭਰਾ ਚੜ੍ਹਦੀ ਕਲਾ ਚ ਹੋਣਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਤੇ ਸਮਾਨ ਤੁਹਾਨੂੰ ਵਿਖਾਤਾ, ਹੁਣ ਵਿਖਾਉਂਦੇ ਆ ਕੀ ਪ੍ਰੋਸੈਸ ਹੋ ਰਿਹਾ ਬਾਹਰ। ਆ ਜਾਓ। ਲਓ ਜੀ, ਭੱਠੀ ਧਰੀ ਗਈ ਏ ਤੇ ਨਾਲ ਹੀ ਪਾਤੀਆਂ ਗਾਜਰਾਂ, ਦੁੱਧ। ਹਲਵਾਈ ਕੈਨੇਡਾ ਤੋਂ ਸੱਦੇ ਨੇ। ਬਾਕੀ ਜਿਵੇਂ ਜਿਵੇਂ ਬਣੀ ਜਾਏਗਾ ਤੁਹਾਨੂੰ ਵਿਖਾਈ ਜਾਵਾਂਗੇ। ਵੀਡੀਓ 'ਚ ਬਣੇ ਰਹੋ ਅਖੀਰ ਤੱਕ ਤੇ ਲਾਈਕ ਸ਼ੇਅਰ ਕਮੈਂਟ ਹੁਣੇ ਕਰ ਦਿਓ ਜੀ।
ਰੋਟੀ ਨਾ ਨਾ ਖਾਵਾਂਗੇ, ਕੋਈ ਹੋਰ ਆਈਟਮ ਖਾ ਲਾਂਗੇ। ਆ ਵੇਨੇ ਮਿੱਠਾ ਕੀ ਹੈ। ਸਾਰੀਆਂ ਪਕੌੜੇ ਵਾਲੀਆਂ ਨੂੰਹਾਂ ਕੁੜੀਆਂ ਸਾਰੀਆਂ ਭਾਈ ਉਹਨਾਂ ਤੇ ਸਾਰੀਆਂ ਦਾ ਕੀ ਕਰਦੀਆਂ, ਸਾਰਿਆਂ ਨੇ ਥਾਲੀਆਂ ਭਰ ਲਈਆਂ, ਰੋਟੀਆਂ ਦੋ ਦੋ ਖਾਧੀਆਂ ਨਾਲ। ਛੇ ਕਿਲੋ,
ਕਿੰਨਾ ਦੁੱਧ ਹੈ?
ਛੇ ਕਿਲੋ ਹੋ ਗਿਆ।
ਗਾਜਰਾਂ ਕਿੰਨੀਆਂ?
ਛੇ ਹੈ ਕਿ ਸੱਤ ਹੋਇਆ?
ਸੱਤ ਕਿਉਂ ਹੋਇਆ?
ਚਾਰ ਇਹ ਲਿਆਏ ਨੇ।
ਚਾਰ ਨਹੀਂ, ਉਹੀ ਗਿਣੀ ਹੈ,
ਉਹੀ ਹੈ।
ਉਹੀ ਗਿਣੀ।
ਗਾਜਰਾਂ ਕਿੰਨੀਆਂ ਨੇ? ਗਾਜਰਾਂ ਕਿੰਨੇ?
ਗਾਜਰਾਂ ਪੰਜ ਕਿਲੋ, ਛੇ ਕਿਲੋ
ਪੰਜ ਕਿਲੋ ਗਾਜਰਾਂ ਨੇ।
ਤੇ ਸੱਤ ਛੇ ਕਿਲੋ ਦੁੱਧ, ਯਾਨੀ ਕਿ ਅੱਧਾ ਅੱਧਾ ਸਮਾਨ ਹੋ ਗਿਆ ਦੋਵੇਂ ਚੀਜ਼ਾਂ।
ਦੁੱਧ। ਹਾਂ, ਹੈਂ, ਦੁੱਧ ਕਿਲੋ ਜ਼ਿਆਦਾ ਹੈ।
ਹੋਰ ਸੱਤ ਕਿਲੋ ਹੈ।
ਛੇ ਕਿਲੋ ਦੁੱਧ 'ਚ ਪੰਜ ਕਿਲੋ ਹੀ ਗਾਜਰਾਂ ਪਾਈਆਂ ਤੇ ਪ੍ਰੋਸੈਸ ਚੱਲਣ ਡਿਆ ਹਲੇ। ਜਦੋਂ ਬਣੇਗਾ ਉਦੋਂ ਵਿਖਾਵਾਂਗੇ ਖਾ ਕੇ ਕੀ ਬਣਦਾ।
ਵੀਡੀਓ।
ਸੱਤ ਕਿਲੋ ਹੀ ਚੱਲ ਮੈਨੂੰ ਨਹੀਂ ਪਤਾ ਫਿਰ।
ਹੋਰ। ਸੱਤ ਕਿਲੋ ਦੁੱਧ।
ਚਲੋ ਕੋਈ ਨਹੀਂ, ਕਿਲੋ ਉੱਪਰ ਥੱਲੇ ਕਰ ਲੈਂਦੇ ਆ। ਸੱਤ ਕਿਲੋ ਦੁੱਧ ਹੈ ਜੀ, ਪੰਜ ਕਿਲੋ ਗਾਜਰਾਂ ਨੇ, ਬਾਰਾਂ ਕਿਲੋ ਸਮਾਨ ਪਾਤਾ ਕੜਾਹੀ 'ਚ। ਕੜਾਹੀ ਵੈਸੇ ਛੋਟੀ ਹੈ ਪਰ ਸਮਾਨ ਪੈ ਗਿਆ ਇੰਨਾ। ਤੇ ਮੂੰਗਫਲੀਆਂ ਖਾਣ ਡਏ ਨੇ ਸਾਰੇ, ਐਕਸਾਈਟਡ ਨੇ ਵੀ ਕਦੋਂ ਬਣੇਗਾ ਗਜਰੇਲਾ, ਖਾਵਾਂਗੇ।
ਛੇ ਕਿਲੋ ਤੇ ਸੱਤ ਕਿਲੋ।
ਬਣਦਾ ਤੁਹਾਨੂੰ ਵਿਖਾਉਂਦੇ ਆ ਟੇਸਟ ਕਰਕੇ।
ਕੋਈ ਥੋੜੀ ਤੇ ਕੋਈ ਨਹੀਂ ਹੋਣੀ।
ਹੁਣ ਚੱਲ ਹੁਣ ਚੱਲਿਆ। ਲਓ ਜੀ, ਗਜਰੇਲਾ ਆਪਣਾ ਲੱਗ ਗਿਆ ਨੇੜੇ ਤੇ ਪੱਕਣ ਲੱਗ ਗਿਆ ਕੰਮ। ਪਾਤੇ ਨੇ ਵਿੱਚ ਮੇਵੇ ਮੂਵੇ ਸਾਰਾ ਕੁਝ।
ਮੇਵੇ ਬਸ ਰਹਿ ਗਏ ਪਾ ਚੀਨੀ ਨਾ ਡੋਲ।
ਕਿੰਨੇ ਵਜੇ ਪਾਓਗੇ?
ਮੇਵੇ ਬਾਅਦ ਚ ਪਾਵਾਂਗੀ, ਉਹ ਫਿਰ ਅਜੇ ਹੋ ਜਾਣਗੇ ਅਜੇ।
ਬਣਨ ਤੋਂ ਬਾਅਦ?
ਹਾਂ, ਮੈਂ ਅਜੇ ਚੀਨੀ ਘੱਟ ਪਾਈ ਹੈ ਨਾ, ਤੇ ਡੈਡੀ ਦਾ ਕੱਢ ਕੇ ਫਿਰ ਚੀਨੀ ਹੋਰ ਪਾਵਾਂਗੇ।
ਮਿੱਠਾ ਚੈੱਕ ਕਰਨ ਲਈ ਅਸੀਂ ਤਿਆਰ ਬੈਠੇ ਆ ਤੇ ਹੋਰ ਦਸ ਮਿੰਟ ਦੀ ਵੇਟ ਹੈ ਤੇ ਤੁਹਾਨੂੰ ਚੈੱਕ ਕਰਕੇ ਦੱਸਦੇ ਆ ਕੀ ਸਾ।
ਆਹੋ, ਫਿਰ ਸੌ ਰੁਪਈਆ ਨਹੀਂ ਸੀ ਲੈਣਾ।
ਠੀਕ ਹੈ ਜੀ, ਠੀਕ ਹੈ। ਤੇ ਬੱਚੇ ਤਿਆਰ ਬੈਠੇ ਨੇ ਲੈ ਕੇ ਕੌਲੀਆਂ ਪਲੇਟਾਂ ਹੱਥਾਂ 'ਚ, ਵੱਡੇ ਬੱਚੇ ਵੀ ਛੋਟੇ ਬੱਚੇ ਵੀ।
ਆਂਦਾ ਸੌ ਰੁਪਈਆ ਤੇ ਮਿਲੇਗਾ।
ਪੰਜ ਪਤਾ ਨਹੀਂ।
ਚਲੋ ਤੁਹਾਨੂੰ ਟੇਸਟ ਕਰਕੇ ਦੱਸਦੇ ਆ ਕਿਵੇਂ ਆ, ਤੇ ਜਿਹਨੇ ਜਿਹਨੇ ਖਾਣਾ ਹੋਇਆ ਤੇ ਆਪਦੇ ਆਪਦੇ ਘਰੇ ਬਣਾ ਕੇ ਖਾ ਲਿਆ ਜੀ। ਲਓ ਜੀ, ਗਜਰੇਲਾ ਆਪਣਾ ਤਿਆਰ ਹੋ ਗਿਆ ਤੇ ਕਰੋ ਚੈੱਕ ਬਈ। ਤੇ ਗਜਰੇਲਾ ਬਹੁਤ ਵਧੀਆ ਲੱਗਣ ਡਿਆ ਵੇਖਣ 'ਚ, ਤੇ ਬਾਕੀ ਤੁਹਾਨੂੰ ਚੈੱਕ ਕਰਕੇ ਦੱਸਦੇ ਆ। ਠੀਕ ਹੈ, ਵਧੀਆ ਹੈ।
ਖਾਣਾ ਫਿਰ ਹੋਰ ਭਾਜੀ ਨੂੰ ਵੀ ਦਿਓ, ਚੈੱਕ ਕਰਾ।
ਲਓ ਜੀ, ਹੁਣ ਆਪਾਂ ਫਿਰਨ ਡਏ ਆ ਸਮਾਣੇ ਦੇ ਬਾਜ਼ਾਰਾਂ 'ਚ, ਤੇ ਆਹ ਵੇਖੋ ਬਾਜ਼ਾਰ ਦਾ ਨਾਂ ਨੂੰ ਤਾਂ ਮੈਨੂੰ ਹੀ ਨਹੀਂ ਪਤਾ ਕਿਹੜਾ ਹੈ, ਆਪਾਂ ਫਿਰੀ ਜਾਂਦੇ ਆ, ਮੇਨ ਬਾਜ਼ਾਰ ਹੀ ਨੇ। ਸਮਾਣੇ ਆਪਾਂ ਆ ਗਏ ਸੀ ਕੱਲ ਰਾਤ, ਆਪਾਂ ਬਣਾਇਆ ਸੀ ਗਜਰੇਲਾ, ਉਸ ਤੋਂ ਬਾਅਦ ਫਿਰ ਨਹੀਂ ਵੀਡੀਓ ਬਣਾਈ। ਨਾਲ ਪਿੰਨੀਆਂ ਬਣਾਈਆਂ ਸਨ ਤੇ ਪਿੰਨੀਆਂ ਨਹੀਂ ਤੁਹਾਨੂੰ ਵਿਖਾਈਆਂ, ਉਹ ਵਿਖਾ ਦਿੰਨੇ ਆਪਾਂ ਹੁਣ ਜਾ ਕੇ ਘਰ। ਤੇ ਗਜਰੇਲਾ ਤੁਹਾਨੂੰ ਵਿਖਾਇਆ ਸੀ ਰਾਤ, ਬਹੁਤ ਟੇਸਟੀ ਬਣਿਆ। ਇੱਧਰ ਚਲੋ। ਤੇ ਹੁਣ ਆਪਾਂ ਆਏ ਆ ਬੂਟ ਲੈਣ, ਟੋਨੀ ਦਾ ਫੋਨ ਆ ਗਿਆ ਵਿੱਚ। ਤੇ ਆਪਾਂ ਹੁਣ ਖੜੇ ਆ ਜਿਹੜੀ ਬੱਸ ਸਟੈਂਡ ਨੂੰ ਸੜਕ ਜਾਂਦੀ ਉੱਥੇ, ਹੰਗਰੀ ਪੁਆਇੰਟ ਜਿਹੜਾ, ਇੱਥੇ ਹੁਣ ਆਪਾਂ ਖਾ ਪੀ ਕੇ ਨਿਕਲੇ ਆ। ਅੰਦਰ ਵੀਡੀਓ ਨਹੀਂ ਬਣਾਈ ਆਪਾਂ। ਤੇ ਨਾਲ ਹੀ ਲੱਗੀ ਬੂਟਾਂ ਦੀ ਸੇਲ, ਬੂਟ ਲੈਣੇ ਹਨ ਪਰ ਇੱਥੇ ਗੱਲ ਬਣੀ ਨਹੀਂ, ਸਾਨੂੰ ਪਸੰਦ ਨਹੀਂ ਆਉਣ ਡਏ। ਤੇ ਹੁਣ ਆਪਾਂ ਇੱਥੇ ਆਪਣੇ ਸਾਲੇ ਨੂੰ ਪੁੱਛਿਆ, ਕਹਿੰਦੇ ਬੰਟੀ ਬੂਟ ਹਾਊਸ ਕੋਲ ਜਾਓ, ਤੇ ਜਾਂਦੇ ਆਪਾਂ ਉਧਰ ਨੂੰ। ਮੋੜੋ ਜੀ।
ਵੀਡੀਓ ਮੈਂ ਚੱਲ ਛੋਟੀ ਸੀ ਕੱਲ ਵਾਲੀ, ਚਾਰ ਕੁ ਮਿੰਟ ਦੀ ਸੀ, ਪੂਰੀ ਕਰ ਲੈਨੇ ਆ। ਨਾਲੇ ਨਾਲੇ ਤੁਹਾਨੂੰ ਬਾਜ਼ਾਰ ਬਜ਼ੂਰ ਵਿਖਾ ਦਈਏ ਜਿੰਨਾ ਨਹੀਂ ਸਮਾਣਾ ਵੇਖਿਆ। ਚਲੋ ਸਮਾਣਾ ਵੀ ਸ਼ਹਿਰਾਂ ਵਰਗਾ ਸ਼ਹਿਰ ਏ, ਕੋਈ ਕੋਈ ਖਾਸ ਉਹ ਕਿਹੜਾ ਕਿਲਾ ਬਣਿਆ। ਬਾਕੀ ਚਲੋ ਆਪਾਂ ਜਿੱਥੇ ਆਏ ਆ ਉੱਥੋਂ ਦੀ ਵੀਡੀਓ ਬਣਾਉਣੀ ਜ਼ਰੂਰੀ ਕੰਮ ਹੁੰਦਾ ਹੈ। ਆਪਣਾ ਪਹਿਲਾ ਫਰਜ਼ ਹੈ ਵਲੌਗਿੰਗ, ਤੇ ਵਲੌਗਿੰਗ 'ਚ ਫਿਰ ਇਹ ਸਾਰਾ ਕੁਝ ਤੇ ਚੱਲਦਾ ਹੀ ਹੈ, ਫਿਰ ਜਿੱਥੇ ਗਏ ਆ ਉਹ ਤਾਂ ਵਿਖਾਣਾ ਹੀ ਪੈਂਦਾ। ਕਹਿੰਦਾ ਇਲਾਕਾ ਕਿਹੜਾ? ਇਲਾਕਾ ਕਹਿੰਦਾ ਮੀਨਾਪੁਰ ਜੀ, ਗੱਭਰੂ ਦਾ ਇਲਾਕਾ। ਇੱਥੇ ਤੇ ਨਹੀਂ ਹੈਗਾ। ਆਹ ਤੇ ਨਹੀਂਗਾ ਮਿੰਨੀ? ਨਹੀਂ ਨਹੀਂ ਮਿੰਨੀ। ਆਹ ਆਪਣੇ ਯਾਰ ਦੀ ਦੁਕਾਨ ਆ, ਕਾਲੇ ਸ਼ੀਸ਼ੇ ਲੱਗੇ ਨੇ, ਤਾਏ ਦੀ ਦੁਕਾਨ ਏ, ਤਾਏ ਦੀ, ਤਾਊ ਦੀ। ਇੱਧਰ ਨੂੰ ਮੋੜੋ। ਸਤਿ ਸ੍ਰੀ ਅਕਾਲ ਜੀ। ਬੰਟੀ ਬੂਟ ਹਾਊਸ। ਲਓ ਜੀ, ਪਹੁੰਚ ਗਏ ਆਪਾਂ ਬੰਟੀ ਬੂਟ ਹਾਊਸ ਤੇ। ਤੇ ਉਹ ਆਪਣੇ ਪਿੰਡ ਦੇ ਮਿਲ ਗਏ ਸੀ, ਆਪਣੇ ਯਾਰ ਦੋਸਤ ਦੇ ਫਾਦਰ ਸਾਹਿਬ ਸਨ ਨਾਲ, ਕਰਦੇ ਹਨ ਸ਼ਾਪਿੰਗ ਕਰਨ ਡਏ ਨੇ ਵਿਆਹ ਦੀ। ਤੇ ਆਪਾਂ ਹੁਣ ਇੱਥੇ ਲੈਨੇ ਆ ਬੂਟ ਮੁੰਡੇ ਦੇ। ਆਹ ਮੁੰਡਾ ਹੈ ਚੋਬਰ ਨੇ ਬੂਟ ਲੈਣੇ ਨੇ। ਚਲੋ ਅੰਦਰ। ਲਓ ਜੀ, ਬੰਟੀ ਬੂਟ ਹਾਊਸ ਤੇ ਬੈਠੇ ਆ ਤੇ ਬੂਟ ਵਾਲੇ ਆਉਣੇ ਨੇ। ਲਓ ਜੀ ਮਿੱਤਰੋ, ਬੂਟ ਆਪਾਂ ਇੱਥੋਂ ਲੈ ਲਏ ਨੇ ਬੰਟੀ ਹਾਊਸ ਤੋਂ। ਮੈਨੂੰ ਥੋੜਾ ਜਿਹਾ ਆ ਗਿਆ ਸੀ ਕੌਲਾਂ ਇੱਕ ਦੋ ਤੇ ਬੀਜੀ ਹੋ ਗਿਆ ਸੀ। ਤੇ ਬੂਟ ਵੇਖੋ ਜੀ, ਬੂਟ ਆਏ ਨੇ ਚੌਦਾਂ ਸੌ ਦੇ ਤੇ ਇਹ ਹੈਗੇ ਨੇ ਕੈਂਪਸ ਦੇ, ਵਧੀਆ ਸ਼ੂਜ਼ ਨੇ, ਮੁੰਡੇ ਨੂੰ ਪਸੰਦ ਆ ਗਏ ਨੇ। ਇਹ ਤਾਂ ਕੋਈ ਹੋਰ ਹੀ ਲੈਣ ਆਇਆ ਸੀ। ਕੀ ਨਾਂ ਲੈਣ ਡਿਆ ਹੈ?
ਚੈਲਸੀ।
ਕੀ ਉੱਚੀ?
ਚੈਲਸੀ।
ਹਾਂ, ਪਰ ਉਹ ਅਸੀਂ ਲੈਣ ਨਹੀਂ ਦਿੱਤੀ ਇਹ ਆਖਿਆ ਨਹੀਂ, ਉਹ ਜਚਣੀ ਨਹੀਂ ਸੀ ਮੁੰਡੇ ਦੇ। ਇਹ ਉਹ ਸਿਰਫ ਨਾ ਵਿਆਹ ਸ਼ਾਦੀਆਂ ਵਾਸਤੇ ਹੀ ਨੇ ਉੱਚੇ ਉੱਚੇ ਜਿਹੜੇ ਬੂਟ ਹੁੰਦੇ ਨੇ, ਕਈਆਂ ਨੂੰ ਪਤਾ ਨਹੀਂ ਹੋਣਾ। ਤੇ ਉਹ ਮੈਂ ਕਿਹਾ ਵਿਆਹ ਸ਼ਾਦੀਆਂ 'ਚ ਹੀ ਪੈਂਦੇ ਨੇ ਇਹ, ਤੇਰੇ ਲੋਅਰ ਨਾਲ ਵੀ, ਪੈਂਟ ਨਾਲ ਵੀ, ਉਹ ਕੱਲੀ ਪੈਂਟ ਨਾਲ ਹੀ ਪੈਂਦੇ ਨੇ ਵਿਆਹ ਸ਼ਾਦੀ 'ਚ ਪੈ। ਤੇ ਲੈ ਲੈਣ ਆਪਾਂ ਬੂਟ, ਤੇ ਬੂਟ ਮੁੰਡੇ ਨੂੰ ਆ ਗਏ ਨੇ ਪਸੰਦ, ਸ਼ੁਕਰ ਏ ਉਹ ਨਹੀਂ ਪਸੰਦ ਆਈ ਜਿਹੜੀ ਇਹ ਕਹਿਣ ਡਿਆ, ਨਾ ਵੀ ਸਾਨੂੰ ਤਾਂ ਲੈਣਾ ਔਖਾ ਲੱਗਣ ਡਿਆ। ਤੇ ਚਲੋ ਜਾ ਕੇ ਇੱਕ ਚੀਜ਼ ਆਰਡਰ ਕੀਤੀ ਹੋਈ ਏ, ਚੀਜ਼ ਕੀ ਬਸ ਗੰਦਮੰਦ ਆਰਡਰ ਕੀਤਾ ਹੋਇਆ ਜਿਹੜਾ ਬਰਗਰ ਸ਼ਰਗਰ ਜੇ, ਤੇ ਜਾ ਕੇ ਖਾਂਦੇ ਆ। ਬਹੁਤ ਘੱਟ ਖਾਂਦਾ ਮੈਂ, ਪਰ ਇੱਥੇ ਆ ਕੇ ਖਾ ਲੈਂਦਾ ਮੈਂ ਆ ਕੇ, ਪਿੰਡ ਨਹੀਂ ਅਸੀਂ ਜਮਾ ਖਾਂਦੇ ਹੁਣ। ਤੇ ਆਪਾਂ ਆਰਡਰ ਕੀਤੇ ਹੋਏ ਨੇ, ਜਾਂਦਿਆਂ ਨੂੰ ਸ਼ਾਇਦ ਆ ਗਏ ਹੁਣ। ਤੇ ਗੱਡੀ ਵਾਲਾ ਵੀ ਬਹੁਤ ਕਾਹਲਾ ਹੈ, ਇਹ ਚੈੱਕ ਕਰਨ ਡਿਆ ਮੇਰੀ ਕਿੰਨੀ ਕੁ ਲਿਖੀ ਏ। ਤੇ ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਏ, ਆਰਡਰ ਆ ਗਿਆ ਸਾਡਾ ਕਿ ਨਹੀਂ ਆਇਆ। ਬਣੇ ਰਹੋ ਵੀਡੀਓ 'ਚ ਅਖੀਰ ਤੱਕ। ਲਓ ਜੀ, ਆਹ ਗਲੀ 'ਚ ਆਪਣਾ ਘਰ ਏ, ਇੱਥੇ ਸਮਾਣੇ ਆਹ ਡੈਰੀ ਏ ਚੌਂਕ 'ਚ, ਤੇ ਇੱਧਰ ਘਰ ਏ ਆਪਣਾ। ਤੇ ਘਰ ਆਪਾਂ ਪਹੁੰਚ ਗਏ ਆ। ਡੈਡੀ ਬਾਹਰ ਟਹਿਲਣ ਡਏ ਨੇ, ਘੁੰਮਣ ਡਏ ਨੇ। ਤੇ ਮੇਰਾ ਫਰੈਂਡ ਏ ਗੱਗੀ, ਉਹਦੇ ਡੈਡੀ ਵੀ ਮਿਲੇ ਸਨ ਇੱਥੇ, ਸ਼ੋਪਿੰਗ ਕਰਨ ਡਏ ਸੀ। ਤੇ ਆਪਾਂ ਪਹੁੰਚ ਗਏ ਹੁਣ ਘਰ। ਇੱਥੇ ਵੀਡੀਓ ਸਟਾਪ।